ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਫਸਟ ਕਲੈਕਸ਼ਨਾਂ ਜਿਹੜੀਆਂ ਆਈਆਂ ਨੇ, ਬਾਟਮ ਪਲੇਨ ਦੇ ਨਾਲ ਆਉਣਗੀਆਂ। ਇਹਨਾਂ ਵਿੱਚ ਜਿਹੜੀ ਕਿ ਸ਼ਰਟ ਉਹ ਡਿਜ਼ਾਈਨਰ ਆਏਗੀ, ਕਢਾਈਆਂ ਹੋਈਆਂ ਨੇ, ਬਾਟਮ ਪਲੇਨ ਆਏਗਾ, ਦੁਪੱਟੇ ਤੇ ਜਿਹੜਾ ਚਿਕਨਕਾਰੀ ਵਰਕ ਵਾਲੀ ਕਲੈਕਸ਼ਨ ਆਈ ਹੈ। ਸਾਰੀਆਂ ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਨੇ, ਕਾਟਨ ਨਾਲ ਰਿਲੇਟਡ ਨੇ। ਕਾਟਨ ਦੀਆਂ ਹੋ ਗਈਆਂ, ਵੈਡਿੰਗ ਸਪੈਸ਼ਲ ਆਉਣਗੀਆਂ, ਵਿਆਹਾਂ ਸ਼ਾਦੀਆਂ ਤੇ ਪਾਉਣ ਵਾਲੇ ਸੂਟ ਵੀ ਆਉਣਗੇ। ਸੋ ਵੀਡੀਓ ਨੂੰ ਲਾਸਟ ਤੱਕ ਵੇਖਣਾ ਤਾਂ ਕਿ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਲੈਕਸ਼ਨਾਂ ਜਿਹੜੀਆਂ ਕਿਹੜੀਆਂ ਤੇ ਕਿੰਨੀ ਰੇਂਜ ਵਾਲੀਆਂ, ਕਿਵੇਂ ਦੇ ਰੰਗਾਂ ਵਾਲੀਆਂ, ਡਿਜ਼ਾਈਨ ਤੇ ਪੈਟਰਨ ਐਡ ਕੀਤੇ ਨੇ। ਉਸ ਲਈ ਵੀਡੀਓ ਨੂੰ ਤੁਸੀਂ ਲਾਸਟ ਤੱਕ ਵੇਖਿਓ। ਸੂਟ ਸਾਰੇ ਜਿਹੜੇ ਨੇ ਅਵੇਲੇਬਲ ਨੇ। ਅਗਰ ਕਿਸੇ ਦੀ ਡਿਸਕ੍ਰਿਪਸ਼ਨ ਜਿਹੜੀ ਕਿ ਨਾ ਦੱਸੀ ਜਾਵੇ ਤਾਂ ਉਹ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਪੁੱਛ ਲੈਣਾ। ਉਹਦੇ ਲਈ ਨੰਬਰ ਮੈਂ six two three nine two four five seven five zero add ਕੀਤਾ ਹੋਇਆ। ਜਿਸ ਵੀ ਸੂਟ ਦੀ ਜਿਹੜੀ ਡਿਟੇਲ ਹੈ ਉਹ ਰਹਿ ਜਾਏਗੀ ਤਾਂ ਨੰਬਰ 'ਤੇ ਜਾ ਕੇ ਪੁੱਛ ਲੈਣਾ। ਸਿਰਫ ਤੇ ਸਿਰਫ ਚਾਰ ਸੌ ਤੀਹ ਰੁਪਿਆਂ ਦੇ ਵਿੱਚ ਬਹੁਤ ਹੀ ਪਿਆਰੇ ਸੋਹਣੇ printed shirt, printed bottom, printed ਦੁਪੱਟੇ ਵਾਲੇ, ਕੈਮਰਿਕ ਕਾਟਨ ਦੀ ਸ਼ਰਟ, ਕੈਮਰਿਕ ਕਾਟਨ ਦਾ ਬਾਟਮ, ਕੈਮਰਿਕ ਕਾਟਨ ਦੇ ਦੁਪੱਟੇ ਦੇ ਨਾਲ ਸੂਟ ਆਏ ਨੇ। ਰੇਟ ਇਹਨਾਂ ਦਾ ਚਾਰ ਸੌ ਤੀਹ ਰੁਪਏ ਆ। ਸਪੈਸ਼ਲ ਰੱਖੜੀ ਤੇ ਆਫਰ ਲੱਗੀ ਹੈ, ਘੱਟ ਰੇਟ ਵਿੱਚ ਆਏ ਨੇ। ਵੈਸੇ ਇਹਨਾਂ ਦਾ ਜਿਹੜਾ ਰੇਟ ਆ ਉਹ ਸੱਤ ਸੌ ਤੱਕ ਜਾਂਦਾ ਹੈ। ਫਿਲਹਾਲ ਇਹ ਸਿਰਫ ਤੇ ਸਿਰਫ ਚਾਰ ਸੌ ਤੀਹ ਰੁਪਿਆਂ ਦੇ ਵਿੱਚ ਆਏ ਨੇ। ਰੰਗ ਜਿਹੜੇ ਹੈਗੇ ਸੀਗੇ ਮੈਂ ਇੱਥੇ ਐਡ ਕਰ ਦਿੱਤੇ ਨੇ। ਪੰਜ ਸੌ ਸੱਠ ਰੁਪਿਆਂ ਦੇ ਵਿੱਚ ਕੈਮਰਿਕ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਨਾਲ ਮਸਲੀਨ ਦਾ ਦੁਪੱਟਾ ਆਇਆ ਹੈ। ਦੁਪੱਟਾ ਪਲੇਨ ਹੈ, ਸਾਈਡ ਤੇ ਵਾਈਟ ਲੈਸ ਲੱਗੀ ਹੈ। ਸ਼ਰਟ ਜਿਹੜੀ ਹੈ ਡਿਜੀਟਲ ਪ੍ਰਿੰਟ ਨਾਲ ਆਏਗੀ, ਬਾਟਮ ਪਲੇਨ ਆਏਗਾ ਕਾਟਨ ਦਾ, ਸ਼ਰਟ ਕੈਮਰਿਕ ਕਾਟਨ ਦੀ ਹੈ। ਰੰਗ ਇਹਨਾਂ ਵਿੱਚ ਕਾਫੀ ਨੇ। ਕੁਛ ਕਲੈਕਸ਼ਨਾਂ ਅੱਗੇ ਪਿੱਛੇ ਹੋ ਗਈਆਂ ਨੇ, ਉਹਨਾਂ ਦੀ ਡਿਟੇਲ ਜਾਣਨੀ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਬਾਕੀ ਕਲੈਕਸ਼ਨਾਂ ਜਿਹੜੀਆਂ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਉਹਨਾਂ ਦਾ ਮੈਂ ਪ੍ਰਾਈਸ ਡਿਟੇਲ ਦੱਸ ਦਿੱਤੀ ਹੈ। ਕਿਸੇ ਵੀ ਕਲੈਕਸ਼ਨ ਦੀ ਅਗਰ ਕੋਈ ਹੋਰ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਕੈਮਰਿਕ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦੇ ਦੁਪੱਟੇ, ਮਸਲੀਨ ਦੇ ਦੁਪੱਟਿਆਂ ਦੇ ਨਾਲ ਵਾਈਟ ਲੈਸ ਲੱਗੀ ਹੈ, ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਹੈ। ਰੰਗਾਂ ਦੀ ਇਹਨਾਂ ਸੂਟਾਂ ਵਿੱਚ ਕੋਈ ਕਮੀ ਨਹੀਂ ਹੈਗੀ। ਰੰਗ ਜਿਹੜੇ ਇੱਕ ਤੋਂ ਇੱਕ ਨੇ ਤੇ ਸਾਰੇ ਹੀ ਰੰਗ ਅਵੇਲੇਬਲ ਨੇ। ਰੱਖੜੀ ਸਪੈਸ਼ਲ ਸੂਟਾਂ ਦੀ ਸੇਲ ਆਈ ਹੈ, ਇਸ ਲਈ ਜਿਹੜੇ ਕਿ ਸੂਟ ਕਾਫੀ ਆਫਰਾਂ ਤੇ ਆ ਰਹੇ ਨੇ। ਉਹ ਵਾਲੀਆਂ ਕਲੈਕਸ਼ਨਾਂ ਜਿਹੜੀਆਂ ਕਿ ਮੈਂ ਇਸ ਵੀਡੀਓ ਵਿੱਚ ਐਡ ਕੀਤੀਆਂ ਨੇ, ਆਫਰਾਂ ਵਾਲੀਆਂ ਕਲੈਕਸ਼ਨਾਂ ਨੇ। ਇਹ ਪੰਜ ਸੌ ਸੱਤਰਾਂ ਵਾਲੇ ਸੂਟ ਨੇ, ਪ੍ਰਿੰਟਡ ਸ਼ਰਟ ਆਏਗੀ, ਬਾਟਮ ਪਲੇਨ ਆਏਗਾ। ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਪ੍ਰਿੰਟਡ ਸ਼ਰਟ ਹੈ, ਬਾਟਮ ਪਲੇਨ ਆਏਗਾ, ਦੁਪੱਟਾ ਜਿਹੜਾ ਤੁਹਾਨੂੰ ਕੋਟਾ ਦਾ ਨਾਲ ਮਿਲੇਗਾ ਤੇ ਨਾਲ ਉਹਦੇ ਸਾਈਡਾਂ ਤੇ ਜਿਹੜੀ ਹੈ ਉਹ ਲੈ ਪੈਚ ਵਰਕ ਹੋਇਆ ਹੈ ਦੋ ਸਾਈਡਾਂ ਤੇ। ਰੰਗ ਇਹਨਾਂ ਵਿੱਚ ਹਮੇਸ਼ਾ ਹੀ ਕਾਫੀ ਆਉਂਦੇ ਨੇ ਤੇ ਜਿਹੜੇ ਰੰਗ ਸਾਰੇ ਹੀ ਅਵੇਲੇਬਲ ਨੇ।
ਸੱਤ ਸੌ ਨੱਬੇ ਛੇ ਸੌ ਅੱਸੀ ਦੀ ਰੇਂਜ ਵਿੱਚ ਸੂਟ ਆਏ ਨੇ। ਇਹ ਸੂਟ ਜਿਹੜੇ ਨੇ, ਇਹਨਾਂ ਵਿੱਚ ਤੁਹਾਨੂੰ ਵਾਈਟ ਕਲਰ ਦਾ ਬਾਟਮ ਤੇ ਨਾਲ ਵਾਈਟ ਕਲਰ ਦਾ ਦੁਪੱਟਾ ਮਿਲੇਗਾ। ਦੁਪੱਟੇ ਤੇ ਜਿਹੜਾ ਪੈਚ ਵਰਕ ਹੋਇਆ ਸਾਈਡਾਂ ਤੇ, ਸ਼ਰਟ ਪ੍ਰਿੰਟਡ ਮਿਲੇਗੀ, ਬਾਟਮ ਪਲੇਨ ਮਿਲੇਗਾ। ਸੂਟ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.